ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਛਣਕਾਟਾ ਨਿਊਜ਼। ਸੋਸ਼ਲ ਮੀਡੀਆ ਦਾ ਜ਼ਮਾਨਾ, ਜਿੱਥੇ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ। ਕੁਝ ਅਜਿਹੀਆਂ ਵੀਡੀਓ ਹੁੰਦੇ ਨੇ ਜਿਸ ਦੇ ਵਿੱਚ ਲੋਕਾਂ ਦੇ ਵੱਲੋਂ ਖਤਰਨਾਕ ਸਟੰਟ ਕੀਤੇ ਜਾਂਦੇ ਨੇ। ਕੁਝ ਵੀਡੀਓ ਅਜਿਹੀਆਂ ਹੁੰਦੇ ਨੇ ਜਿੱਥੇ ਕਿ ਪਖੰਡਵਾਦ ਫੈਲਾਇਆ ਜਾਂਦਾ ਹੈ ਤੇ ਕੁਝ ਵੀਡੀਓਜ਼ ਅਜਿਹੀਆਂ ਹੁੰਦੀਆਂ ਨੇ ਜਿੱਥੇ ਛੋਟੇ-ਛੋਟੇ ਬੱਚੇ, ਜਿੱਥੇ ਕਿ ਮਾਪਿਆਂ ਨੂੰ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ, ਪਰ ਉੱਥੇ ਬੱਚੇ ਅਜਿਹੀਆਂ ਹਰਕਤਾਂ ਕਰਦੇ ਨੇ ਕਿ ਉਹਨਾਂ ਦੀ ਜਾਨ ਵੀ ਜ਼ੋਖਮ ਦੇ ਵਿੱਚ ਪੈ ਸਕਦੀ ਹੈ, ਜਿਨ੍ਹਾਂ ਦੀਆਂ ਅਨੇਕਾਂ ਵੀਡੀਓ ਸੋਸ਼ਲ ਮੀਡੀਆ ਤੇ ਤੁਹਾਨੂੰ ਖੂਬ ਮਿਲ ਜਾਣਗੀਆਂ। ਅਜਿਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜਿਸ ਦੇ ਵਿੱਚ ਬਿਲਕੁਲ ਹੀ ਛੋਟੀ ਜਿਹੀ ਉਮਰ ਦੇ ਬੱਚੇ ਇੱਕ ਮੋਟਰਸਾਈਕਲ ਚੱਕੀ ਫਿਰਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਬੱਚਿਆਂ ਦੀ ਉਮਰ, ਇਹਨਾਂ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਕੁ ਹੋ ਸਕਦੀ ਹੈ। ਦੋਨਾਂ ਦੀ ਉਮਰ ਮਿਲਾ ਕੇ ਵੀ ਮੈਨੂੰ ਲੱਗਦਾ ਹੈ ਕਿ ਅਠਾਰਾਂ ਤੋਂ ਵੀਹ ਸਾਲ ਦੇ ਵਿੱਚ ਬਣਦੀ ਹੋਣੀ ਆ। ਇੰਨੀ ਛੋਟੀ ਉਮਰ ਦੇ ਵਿੱਚ ਇਹ ਮੋਟਰਸਾਈਕਲ ਬਾਜ਼ਾਰ ਦੇ ਵਿੱਚ ਲਈ ਫਿਰਦੇ ਨੇ। ਕੁਝ ਸਮਾਨ ਦੁਕਾਨ ਤੋਂ ਖਰੀਦਣ ਆਏ ਸੀ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਿੱਛੇ ਜਿਹੜਾ ਬੱਚਾ ਬੈਠਦਾ, ਬੜਾ ਔਖਾ ਹੋ ਕੇ ਉਹ ਵੀ ਮੋਟਰਸਾਈਕਲ ਦੇ ਉੱਤੇ ਚੜ੍ਹਦਾ, ਤੇ ਜਿਹੜਾ ਅੱਗੇ ਬੱਚਾ ਬੈਠਾ ਮੋਟਰਸਾਈਕਲ ਚਲਾ ਰਿਹਾ, ਉਹਦੇ ਪੈਰ ਤੱਕ ਮੋਟਰਸਾਈਕਲ ਤੇ ਨਹੀਂ ਲੱਗ ਰਹੇ, ਪਰ ਫਿਰ ਵੀ ਉਹ ਮੋਟਰਸਾਈਕਲ ਰਿਸਕ ਨਾਲ ਘਰੋਂ ਲੈ ਕੇ ਆਉਂਦਾ ਤੇ ਰਿਸਕ ਨਾਲ ਹੀ ਆਪਣੀ ਤੇ ਨਾਲ ਵਾਲੇ ਬੱਚੇ ਦੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਰਿਹਾ ਹੈ। ਇੱਥੇ ਗਲਤੀ ਕਿਹਦੀ ਹੋ ਸਕਦੀ ਹੈ, ਬੱਚਿਆਂ ਦੀ ਜਾਂ ਫਿਰ ਮਾਪਿਆਂ ਦੀ? ਕਿਉਂਕਿ ਮਾਪਿਆਂ ਦੀ ਗਲਤੀ ਸਭ ਤੋਂ ਪਹਿਲਾਂ, ਜੋ ਇੰਨੀ ਛੋਟੀ ਉਮਰ ਦੇ ਵਿੱਚ ਆਪਣੇ ਬੱਚਿਆਂ ਨੂੰ ਉਹ ਵਾਹਨ ਦਿੰਦੇ ਨੇ, ਉਹ ਮੋਟਰਸਾਈਕਲ ਦਿੰਦੇ ਨੇ, ਇਹ ਉਹਨਾਂ ਬੱਚਿਆਂ ਦੀ ਜਾਨ ਜ਼ੋਖਮ ਦੇ ਵਿੱਚ ਪਾ ਸਕਦੇ ਨੇ। ਕਿਉਂਕਿ ਜਿਨ੍ਹਾਂ ਬੱਚਿਆਂ ਦੇ ਪੈਰ ਤੱਕ ਧਰਤੀ ਤੇ ਨਹੀਂ ਲੱਗ ਰਹੇ, ਤਾਂ ਇਹਨਾਂ ਮਾਪਿਆਂ ਨੂੰ ਇੱਥੇ ਸੋਚਣਾ ਚਾਹੀਦਾ ਹੈ ਕਿ ਇਹ ਅਣਹੋਣੀ ਕਿਸੇ ਵਕਤ ਵੀ ਉਹਨਾਂ ਦੇ ਬੱਚਿਆਂ ਦੇ ਨਾਲ ਹੋ ਸਕਦੀ ਹੈ, ਕਿਉਂਕਿ ਆਵਾਜਾਈ ਲਗਾਤਾਰ ਵੱਧ ਰਹੀ ਹੈ ਤੇ ਆਵਾਜਾਈ ਦੇ ਵਿੱਚ ਵੱਡੇ ਤੋਂ ਵੱਡੇ ਪੱਕੇ ਡਰਾਈਵਰਾਂ ਦੇ ਵੀ ਕਈ ਵਾਰ ਸੰਤੁਲਨ ਵਿਗੜ ਜਾਂਦੇ ਨੇ, ਜਿਸ ਕਰਕੇ ਉਹਨਾਂ ਦਾ ਵੀ ਐਕਸੀਡੈਂਟ ਦਾ ਕੋਈ ਨਾ ਕੋਈ ਕਾਰਨ ਬਣ ਜਾਂਦਾ। ਕਿਉਂਕਿ ਅਸੀਂ ਅਨੇਕਾਂ ਖਬਰਾਂ ਦੇਖਦੇ ਹਾਂ ਜੋ ਕਿ ਕਈ ਹਾਦਸੇ ਗ੍ਰਸਤ ਦੀਆਂ, ਕੋਈ ਵੱਡੇ ਰੋਡ ਤੇ ਹਾਦਸਾ ਵਾਪਰ ਜਾਂਦਾ, ਕੋਈ ਕਿਤੇ ਹਾਦਸਾ ਵਾਪਰ ਜਾਂਦਾ। ਜਦੋਂ ਐਨੇ ਟ੍ਰੇਨ ਡਰਾਈਵਰਾਂ ਦੇ ਉੱਤੋਂ ਦੇ ਵੱਲੋਂ ਵੀ ਜੇ ਉਹਨਾਂ ਦਾ ਸੰਤੁਲਨ ਵਿਗੜ ਸਕਦਾ ਜਾਂ ਉਹ ਵੀ ਕਿਸੇ ਕਾਰਨ ਕਰਕੇ ਐਕਸੀਡੈਂਟ ਦਾ ਸ਼ਿਕਾਰ ਹੋ ਸਕਦੇ ਨੇ, ਤਾਂ ਫਿਰ ਇਹ ਬੱਚੇ ਨਾਲ ਦੀ ਤਾਂ ਉਮਰ ਹੀ ਕੁਛ ਨਹੀਂ। ਜਿਹੜੀ ਉਮਰ ਦੇ ਵਿੱਚ ਇਹਨਾਂ ਬੱਚਿਆਂ ਨੂੰ ਪੜ੍ਹਾਈ ਕਰਨੀ ਚਾਹੀਦੀ ਆ, ਉਸ ਉਮਰ ਦੇ ਵਿੱਚ ਇਹਨਾਂ ਮਾਪਿਆਂ ਦੇ ਵੱਲੋਂ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਦਿੱਤੇ ਹੋਏ ਨੇ। ਇਹਨਾਂ ਬੱਚਿਆਂ ਦੇ ਬਿਲਕੁਲ ਵੀ ਪਰਵਾਹ ਨਹੀਂ ਕਰ ਰਹੇ ਇਹਨਾਂ ਦੇ ਮਾਪੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਮੋਟਰਸਾਈਕਲ ਦੇ ਕੇ ਉਹਨਾਂ ਨੂੰ ਦੁਕਾਨਾਂ ਦੇ ਉੱਤੇ ਸਮਾਨ ਲੈਣ ਵਾਸਤੇ ਭੇਜ ਰਹੇ ਨੇ, ਇਹ ਤਸਵੀਰਾਂ ਸਾਫ਼ ਬਿਆਨ ਕਰਦੀਆਂ ਨੇ। ਸੋ ਲੋੜ ਆ ਲੋਕਾਂ ਨੂੰ ਸੁਚੇਤ ਹੋਣ ਦੀ ਕਿ ਆਪਣੇ ਬੱਚਿਆਂ ਨੂੰ ਇੱਥੇ ਸਮਝਾਇਆ ਜਾਵੇ ਕਿ ਤੁਹਾਡੀ ਇੰਨੀ ਉਮਰ ਨਹੀਂ ਕਿ ਤੁਹਾਨੂੰ ਇੰਨਾ ਵੱਡਾ ਸਾਧਨ ਦਿੱਤਾ ਜਾਵੇ ਤੁਹਾਡੀ ਉਮਰ ਦੇ ਮੁਤਾਬਿਕ।
ਇਹ ਤੁਹਾਡੇ ਲਈ ਵੀ ਅਤੇ ਮਾਪਿਆਂ ਦੇ ਲਈ ਵੀ ਨੁਕਸਾਨਦਾਇਕ ਹੋ ਸਕਦੇ ਨੇ। ਜੇਕਰ ਨਾ ਕਰੇ ਕੋਈ ਅਜਿਹਾ ਹਾਦਸਾ ਵਾਪਰ ਜਾਵੇ ਤਾਂ ਇਹਨਾਂ ਦੋਨੇ ਬੱਚਿਆਂ ਦੀ ਜਾਨ ਵੀ ਜਾ ਸਕਦੀ ਹੈ। ਤਾਂ ਇੱਥੇ ਲੋੜ ਹੈ ਮਾਪਿਆਂ ਨੂੰ ਸੁਚੇਤ ਹੋਣ ਦੀ। ਦੂਜੇ ਪਾਸੇ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਕਿ ਅਜਿਹੇ ਵਾਹਨ ਲੈਣਗੇ, ਉਹਨਾਂ ਦੇ ਮਾਪਿਆਂ ਦੇ ਖਿਲਾਫ ਵੀ ਕਾਰਵਾਈ ਹੋਵੇਗੀ। ਤਾਂ ਇਸ ਵੀਡੀਓ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਇਸ ਦੇ ਵਿੱਚ ਜੇਕਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਇਸ ਵੀਡੀਓ ਨੂੰ ਲੈ ਕੇ ਕੀ ਅੱਗੇ ਕਾਰਵਾਈ ਕੀਤੀ ਜਾਂਦੀ ਹੈ। ਤਾਂ ਮਾਪਿਆਂ ਨੂੰ ਇਹਨਾਂ ਵੀਡੀਓ ਨੂੰ ਦੇਖਣ ਤੋਂ ਬਾਅਦ ਸੁਚੇਤ ਹੋਣਾ ਚਾਹੀਦਾ, ਸਾਵਧਾਨ ਹੋਣਾ ਚਾਹੀਦਾ ਤੇ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ। Bureau report, Chankata news.